ਦੋਸਤੋ ਕੈਨ ਨੂੰ ਤਾਂ ਕਹਿੰਦੇ ਨੇ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਜਮਹੂਰੀਅਤ ਦਾ ਮੁੱਢ ਹੁੰਦਾ ਗ੍ਰਾਸ ਰੂਟ ਡੈਮੋਕ੍ਰੇਸੀ ਲੇਕਿਨ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ ਉੱਥੋਂ ਐ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਘਬराई ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ 13000 ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣ ਜਾਣ ਸਾਡੇ ਪੰਚ ਬਣ ਜਾਣ ਪਹਿਲੀ ਗੱਲ ਤਾਂ ਇੱਕ ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟਿਨਿਓਰ ਸੀਗਾ ਉਹ ਡਿਲੇਅ ਕੀਤਾ ਇੱਕ ਸਾਲ ਵਿੱਚ ਪੈਸਾ ਜਿਹੜੇ ਸਰਕਾਰੀ ਪ੍ਰਬੰਧਕ ਲਾਏ ਦੂਜੇ ਤੀਜੇ ਉਹਨਾਂ ਨੇ ਖੁਦਗੁਰਦ ਕੀਤਾ ਕਿਤੇ 2.5 ਸਾਲ ਵਿੱਚ ਜੱਜ ਨਾਲ ਪੰਜਾਬ ਵਿੱਚ ਕਿਸੇ ਪਿੰਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਾ ਗਿਆ ਇਹ ਤਾਂ ਹੈ ਅਸਲੀਅਤ ਲੇਕਿਨ ਜਿਹੜੀਆਂ ਚੋਣਾ ਵੀ ਕਰਵਾਉਣੇ ਨੇ ਜਿੱਦਾਂ ਨਾ ਚੋਰ ਦਰਵਾਜ਼ੇ ਨਹੀਂ ਕਰਾਉਣੀਆਂ ਆਉਂਦੀਆਂ ਗੁਪਤ ਕਰਾਉਣੀਆਂ ਹੁੰਦੀਆਂ ਨੇ ਗੁਪਤਿਆਂ ਦੀ ਸਰਕਾਰ ਬਣ ਕੇ ਰਹਿ ਗਈ ਇਹ ਪਹਿਲਾਂ ਇਹਨਾਂ ਨੇ ਵੋਟਬੰਦੀ ਜਿਹੜੀ ਕੀਤੀ ਉਹ ਛੁਪਾ ਕੇ ਰੱਖੀ ਕਿਸੇ ਨੂੰ ਵੋਟਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ ਔਰ ਵੋਟ ਵੀ ਕਿੰਨਾ ਬਣਾਏ ਕਿ ਫਰਜ਼ ਕਰੋ ਇੱਕ ਘਰ ਦੇਖਾ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ ਕਾਂਗਰਸ ਦਾ ਅਕਾਲੀ ਦਲ ਦਾ ਇਹਦੇ ਵਿੱਚ ਇਹਨੂੰ ਇੱਕ ਘਰ ਨੂੰ ਚਾਰ ਬੋਡਾਂ ਚ ਵੰਡ ਦਿੱਤਾ। ਇੱਕ ਵਾਰ ਇੱਕ ਘਰ ਨੂੰ 15 ਘਰ ਤੋਂ ਪਾ ਕੇ ਇੱਕ ਹੋਰ ਤੀਜੇ ਚੌਥੇ ਬੋਡ ਵਿੱਚ ਪਾਤਾ ਕੰਟੀਗੂਇਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ ਜਿਹੜਾ ਸਰਪੰਚੀ ਦਾ ਰੋਸਟਰ ਸੀ ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਦੇ ਜ਼ਿਲ੍ਹਿਆਂ ਦੇ ਉਹਨਾਂ ਨੇ ਕੱਲ ਸ਼ਾਮ ਤੇ ਲੋਕਾਂ ਨੂੰ ਦਿੱਤਾ ਜੀ। ਖੱਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ ਇਹ ਕਿੱਦਾਂ ਦੀ ਇਲੈਕਸ਼ਨ ਹੈ ਜੀ ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕਿਤੇ ਜਾ ਰਹੇ ਔਰ ਕਈ ਜਗ੍ਹਾ ਤੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ ਤਿੰਨ ਚਾਰ ਵਾਰੀ ਓਪਨ ਰੱਖਿਆ ਜਾ ਰਿਹਾ ਜਿੱਥੇ ਕੋਈ ਇਹਨਾਂ ਦੇ ਲੱਗਦਾ ਕਿ ਸਾਡੇ ਚਿਹਰੇ ਕਿਉਂਗੇ ਉੱਥੇ ਐਸਸੀਜ਼ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ ਔਰ ਜਿਹੜੇ 4-4 ਵਾਲੀ ਰਿਜ਼ਰਵ ਕਰਤੇ ਉਹਨਾਂ ਵਿੱਚ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਦਾ ਕਿਉਂਕਿ ਉੱਥੋਂ ਹੀ ਸਾਰੀ ਗੱਲ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਦਲਾਅ ਬਦਲਾਅ ਕਰਦੇ ਸੀ ਅਸਲ 'ਚ ਆਪਾਂ ਨੂੰ ਹੁਣ ਸਮਝ ਆਇਆ ਕਿ ਬਦਲਾਅ ਦਾ ਮਤਲਬ ਕੀ ਸੀਗਾ ਇਹਨਾਂ ਦਾ ਮਤਲਬ ਸੀਗਾ ਕਿ ਅਸੀਂ ਮਗਰ ਦੀਆਂ ਸਰਕਾਰਾਂ ਦੇ ਵੀ ਰਿਕਾਰਡ ਤੋੜਾਂਗੇ ਜਿਹੜਾ ਕੰਮ ਉਹਨਾਂ ਨੇ ਨਹੀਂ ਕੀਤਾ ਘਾਣ ਉਹ ਅਸੀਂ ਘਾਣ ਕਰਕੇ ਦਿਖਾਵਾਂਗੇ ਇਕੱਲਾ ਪੰਚਾਇਤੀ ਚੋਣਾਂ ਦੇ ਖੇਮੇ 'ਚ ਨਹੀਂ ਜਨਰਲ ਵਰਕਿੰਗ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਇਹ ਸਰਕਾਰ ਫੰਕਸ਼ਨ ਕਰਦੀ ਹੈ ਲੇਕਿਨ ਪੰਚਾਇਤ ਚੋਣਾ ਇੱਕ ਇੰਪੋਰਟੈਂਟ ਪਿਲਰ ਹੈ ਡੈਮੋਕ੍ਰੇਸੀ ਦਾ ਇੱਕ ਥੰਮ ਹੈ ਜਮਹੂਰੀਅਤ ਦਾ ਕਿ ਜੇ ਆਪਾਂ ਇਸ ਨੂੰ ਹੀ ਬਿੜਾ ਗਰ ਕਰ ਦੇਣਾ ਜੇ ਹੀ ਪੰਚਾਇਤਾਂ ਫਰਜ਼ ਕਰੋ ਸਰਪੰਚ ਦਾ ਰੋਸਟਰ ਇੱਕ ਮਹੀਨਾ ਪਹਿਲਾਂ ਲਾ ਕੇ ਤਾਉਂਦਾ ਵੀਡੀਓ ਦਸਤਾਵੇਜ਼ਾਂ ਦੇ ਬਾਅਦ ਕਿ ਆਹ ਪਿੰਡ ਜਿਹੜੇ ਨੇ ਤੁਹਾਡੇ ਅਸੀਂ ਰਿਜ਼ਰਵ ਕਰ ਰਹੇ ਹਾਂ ਔਰ ਅਸੀਂ ਬਿਲਕੁਲ ਜੈਨੂਅਲ ਆਧਾਰ ਤੇ ਨਿਰੋਗ ਕਰ ਰਹੇ ਕਿਸੇ ਅਲਫਾਬੈਟਿਕਲ ਆਰਡਰ ਤੇ ਕਰ ਰਹੇ ਹਾਂ ਅਸੀਂ ਰੋਟੇਟ ਕਰਾਂਗੇ ਲੀਡਰਸ਼ਿਪ ਤਾਂ ਕਿ ਸਾਰਿਆਂ ਨੂੰ ਮੌਕਾ ਮਿਲ ਸਕੇ ਇਹਨਾਂ ਨੇ ਚੋਰੀ ਰੱਖਿਆ ਤਾਂ ਕਿ ਲੋਕੀ ਹਾਈ ਕੋਰਟ ਨਾ ਜਾ ਸਕੀ ਹਾਈ ਕੋਰਟ ਤਾਂ ਹੁਣ ਵੀ ਲੋਕੀ ਜਾਣਗੇ ਲੇਕਿਨ ਜਿਹੜਾ ਹੈ ਪੰਚਾਇਤ ਇਲੈਕਸ਼ਨ ਜਦਾਂ ਮੈਂ ਸਮਝਦਾ ਕਿ ਇਹ ਬਹੁਤ ਇਸ ਪ੍ਰਣਾਲੀ ਦਾ ਨੁਕਸਾਨ ਕਰਨ ਜਾਵੇ ਅਗਲੀ ਗੱਲ ਕਿ ਜਿਹੜਾ ਟਾਈਮਿੰਗ ਦੇਖੋ ਤੁਸੀਂ ਕੀ ਰੱਖੀ ਇਲੈਕਸ਼ਨ ਸਾਰਾ ਪੰਜਾਬ ਧੋਨੇ ਦੀ ਬਾਡੀ ਵਿੱਚ ਬਿਜ਼ੀ ਹੋ ਜਾਏਗਾ ਆਲਰੇਡੀ ਕੰਮ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਵਾਢੀ ਦਾ ਤੇ ਪਹਿਲੀ ਤਰੀਕ ਤੋਂ ਸਰਕਾਰੀ ਖਰੀਦਦਾਰੀ ਹੈ ਤੇ 15 ਅਕਤੂਬਰ ਨੂੰ ਵੋਟਾਂ ਰੱਖੀਆਂ ਮਤਲਬ ਪੂਰਾ ਗਹਿ ਗੱਜ ਚ ਝੋਨੇ ਦਾ ਸੀਜ਼ਨ ਹੋਵੇਗਾ ਪੂਰਾ ਕਿਸਾਨ ਖੇਤ ਮਜ਼ਦੂਰ ਗਰੀਬ ਆਦਮੀ ਔਰਤਾਂ ਉਹ ਲੈਕਸ਼ਨ ਲੜਨਗੇ ਕਿ ਵਾਢੀ ਕਰਨਗੇ ਆਪਣੇ ਪੇਟ ਭਰਨਗੇ ਕਿ ਚੋਣਾਂ ਦੇ ਵਿੱਚ ਜਾ ਕੇ ਇਹ ਕਰਨਗੇ ਅੱਛਾ ਅਫਸਰ ਸਾਹਿਬ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਹਾੜੀ ਸੋਣੀ ਕੀ ਹੈ ਘੱਟੋ ਘੱਟ ਪੋਲੀਟਿਕਲ ਆਦਮੀ ਜਿਹੜੇ ਐਮਐਲਏ ਜਿੱਤ ਕੇ ਆਏ ਨੇ ਉਹਦੇ ਮਨਿਸਟਰਸ ਬਣੇ ਨੇ ਕੁਮਤਮਾਨ ਹੈ ਉਹਨਾਂ ਨੂੰ ਤਾਂ ਬਤਾਨਾ ਕਿ ਹਾੜੀ ਸੋਣੀ ਕੀ ਹੈ ਇੱਕ ਸਾਲ ਜੇ ਤੁਸੀਂ ਨਹੀਂ ਕਰਾਇਆ ਜੀ ਤੇ ਜੇਹੀ ਇਲੈਕਸ਼ਨ ਫਰਜ਼ ਕਰੋ 15 ਦਿਨ ਵੀ ਆ 20 ਦਿਨ ਵੀ ਨਾ ਹੋ ਲੇਟ ਹੋ ਜਾਣਾ ਤਾਂ ਕੀ ਗੁਨਾਹ ਹੋ ਜਾਣਾ ਸੀ ਲੇਕਿਨ ਜਾਣ ਕੇ ਚੋਣੇ ਦੇ ਸੀਜ਼ਨ ਵਿੱਚ ਰੱਖਿਆ ਗਿਆ ਵਾ ਤਾਂ ਕਿ ਲੋਕਾਂ ਨੂੰ ਭੰਗੜ ਪੁਸੇ ਦੇ ਵਿੱਚ ਪਾਇਆ ਜਾ ਸਕੇ ਔਰ ਜਿਹੜਾ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਇਹ ਮੰੰਦਨਯੋਗ ਹੈ ਇਸ ਤਰ੍ਹਾਂ ਕਰਕੇ ਤੁਸੀਂ ਪੰਚਾਇਤਾਂ ਫਰਜ਼ ਕਰੋ ਜਿੱਤ ਵੀ ਜਾਂਦੇ ਹੋ ਸਬਕ ਸਿੱਖੋ ਪਿਛਲੀਆਂ ਸਰਕਾਰਾਂ ਤੋਂ ਮਗਲੀਆਂ ਸਰਕਾਰਾਂ ਪਾਰਲੀਮੈਂਟ ਵੀ ਜਿੱਤੀ ਜਾਂਦੀ ਸੀ 13000 ਪੰਚਾਇਤਾਂ ਵਿੱਚ ਬਣਾ ਲੈਂਦੀ ਸੀ ਲੇਕਿਨ ਜਦੋਂ ਅਸੈਂਬਲੀ ਦਾ ਇਰਤਿਆਨ ਹੋਣਾ ਉਦੋਂ ਬਿਲਕੁਲ ਉਹਨਾਂ ਦਾ ਜਿਹੜਾ ਸੀਗਾ ਉਹ ਕੀ ਕਹਿੰਦੇ ਹੁੰਦੇ ਕਿ ਸੁਪੜਾ ਸਾਫ਼ ਹੋ ਜਾਂਦਾ ਮਤਲਬ ਕਿ ਇਲੈਕਸ਼ਨ ਹਾਰ ਜਾਂਦੀਆਂ ਰਹੀ ਪਰ ਕੱਲੀ ਪੰਜਾਬ ਦੀ ਨਹੀਂ ਸਾਰੇ ਦੇਸ਼ ਵਿੱਚ ਇਹ ਕਿਸਮ ਦੀ ਪ੍ਰਕਿਰਿਆ ਆ ਵਾ ਸੋ ਕਦੀ ਵੀ ਸੱਤਾ ਦਾ ਦੁਰਉਪਯੋਗ ਨਾ ਕਰੋ ਉਹਦਾ ਉਪਯੋਗ ਕਰੋ ਸਭ ਲੋਕਾਂ ਨੂੰ ਕਾਲ ਦਿਓ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਤੁਸੀਂ ਆ ਸਾਡੇ ਸਰਪੰਚਾਂ ਦੇ ਓਸਟਰ ਦਾ ਆਪ ਤੇ ਨੇ ਆ ਅਸੀਂ ਬੋਰਡ ਬੰਦੀ ਲਾਤੀ ਹੈ ਅਗਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤੁਸੀਂ ਪਹਿਲਾਂ ਆਬਜੈਕਸ਼ਨਸ ਲਾਓ ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਤੁਸੀਂ ਹਾਈ ਕੋਰਟ ਜਾਣ ਦਾ ਵੀ ਟਾਈਮ ਦਿੱਤਾ ਜਾਵੇ ਜਿੰਨੀਆਂ ਆਬਜੈਕਸ਼ਨਸ ਲਾਈਆਂ ਗਈਆਂ ਉਹ ਸਾਰੀਆਂ ਅਜੇ ਗੁਪਤ ਰੱਖੀਆਂ ਗਈਆਂ ਲੋਕਾਂ ਨੂੰ ਰਸੀਡਸ ਨਹੀਂ ਦਿੱਤੀਆਂ ਗਈਆਂ ਜਿਹੜੀ ਲੋਕਾਂ ਨੇ ਅਰਜ਼ੀਆਂ ਦਿੱਤੀਆਂ ਫਾਰਮ ਨੰਬਰ 1 2 3 ਜਿਹੜਾ ਚੋਣ ਕਮਿਸ਼ਨ ਨੇ ਭੇਜਿਆ ਸੀਗਾ ਕਿਸੇ ਨੂੰ ਉਹਦੀ ਰਸੀਡ ਨਹੀਂ ਦਿੱਤੀ ਕਿ ਕਿਸੇ ਤਰੀਕੇ ਨਾਲ ਕੋਲੈਕਸ਼ਨ ਚੈਲੰਜ ਨਾ ਹੋਵੇ ਸੋ ਮੇਰੇ ਹਿਸਾਬ ਦੇ ਨਾਲ ਇਹ ਇਲੈਕਸ਼ਨ ਇੱਕ ਫਾਸਟ ਇੱਕ ਡਰਾਮਾ ਔਰ ਇੱਕ ਕੋਝਾ ਮਜ਼ਾਕ ਜਿਹਾ ਕੀਤਾ ਜਾਣ ਲੱਗਿਆ ਵਾ ਜੰਗੂਰੀਅਤ ਦੇ ਨਾਲ ਜਿੱਤ ਹਾਰ ਤਚੋ ਜਿਹਦੀ ਹੋਣੀ ਉਹ ਤਾਂ ਕੋਈ ਗੱਲ ਨਹੀਂ ਮੈਂ ਵੋਟਰਾਂ ਨੂੰ ਬੇਨਤੀ ਕਰੂੰਗਾ ਸਪੈਸ਼ਲ ਤੌਰ ਤੇ ਕਿ ਬੰਦੇ ਚੰਗੇ ਚੁਣੋ ਆਪਣੇ ਪਿੰਡਾਂ ਦੇ ਕਿਉਂਕਿ ਇਹਨਾਂ ਵਿੱਚੋਂ ਇੰਪੋਰਟ ਹੋ ਲਈ ਪੁਣ ਕੇ 117 ਜਿਹੜੇ ਤੁਹਾਡੇ ਲੀਡਰਸ ਨੇ ਵਿਧਾਨ ਸਭਾ ਦੇ ਵਿੱਚ ਜਾਣੇ ਤੇ ਉਹਨਾਂ ਵਿੱਚੋਂ ਪੁਣ ਕੇ ਮੁੜ ਕੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾ ਕੇ ਆਪਣੀ ਪ੍ਰਤਨਿਧਤਾ ਪੰਜਾਬ ਦੀ ਕਰਦੀ ਹੈ ਤੇ ਜੇ ਆਪਾਂ ਇੱਥੇ ਹੀ ਮਤਲਬ ਥੋੜਾ ਬੋਦਾ ਲਾਲਚ ਕਰਕੇ ਜਾਂ ਕੋ ਦਾਰੂਗੁਰੂ ਪੀ ਕੇ ਆਪਾਂ ਵੋਟਾਂ ਪਾਵਾਂਗੇ ਤੇ ਫਿਰ ਤੁਹਾਨੂੰ ਉਹਦਾਂ ਦੇ ਲੀਡਰ ਬਣਨਗੇ ਫਿਰ ਫਿਰ ਵੋਟਰ ਬਾਅਦ ਕਹਿੰਦੇ ਨੇ ਜੀ ਕਿ ਸਾਡਾ ਕੰਮ ਨਹੀਂ ਹੋ ਰਿਹਾ ਭ੍ਰਿਸ਼ਟਾਚਾਰ ਬਹੁਤ ਆਹਾ ठाਣੀ ਚ ਕੋਈ ਸੁਣਵਾਈ ਨਹੀਂ ਕਿਉਂਕਿ ਤੁਸੀਂ ਆਗੂ ਅੱਛੇ ਨਹੀਂ ਅੱਗੇ ਵੇਚਦੇ ਗਲਤਾ ਸਿਰਫ 13000 ਪਿੰਡਾਂ ਚ ਚੰਗੇ ਸਰਪੰਚ ਚੁਣਨ ਦੀਆਂ 117 ਮੈਂ ਐਮਐਲਏ ਚੁਣਨ ਦੀਆਂ ਤੇ 13 ਲੋਕ ਸਭਾ ਦੇ ਮੈਂਬਰਸ ਚੁਣਨ ਦੀ ਜੇ ਆਪਾਂ ਇੰਨਾ ਵੀ ਅੱਛੇ ਤਰੀਕੇ ਨਾਲ ਚੁਣ ਸਕਦੇ ਤੇ ਲਾਲਚ ਕਰਾਂਗੇ ਤੇ ਪਾਰਟੀ ਬਾਜ਼ੀ ਚਾਵਾਂਗੇ ਇਹ ਇਲੈਕਸ਼ਨ ਪਾਰਟੀ ਬਾਜ਼ੀ ਦੇ ਦੀਗੀ ਭਗਵੰਤਪਾਲ ਨੂੰ ਕਹਿੰਦੇ ਦੇ ਅਸੀਂ ਚੋਣ ਸਿੰਬਲ ਦੇ ਨਹੀਂ ਪੰਚਾਇਤ ਤੱਕ ਦੀ ਚੋਣਾਂ ਦੇ ਪਾਰਟੀ ਸਿੰਬਲ ਤੇ ਕਦੀ ਕਿਸੇ ਨੇ ਕਰਾਈ ਨਹੀਂ ਹਾਂ ਲੋਕ ਸੰਪਤੀ ਜ਼ਿਲ੍ਹਾ ਪਰਿਸ਼ਦ ਹੁੰਦੀਆਂ ਲੇਕਿਨ ਪੰਚਾਇਤ ਕਦੀ ਵੀ ਕਿਸੇ ਸਰਕਾਰ ਨੇ ਆਪਣੇ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਕਰੇ ਤੇ ਮੈਂ ਵੀ ਕਹਾਂਗਾ ਕਿ ਸਾਡੀ ਵੀ ਪੋਲੀਟਿਕਲ ਆਦਮੀਆਂ ਦੇ ਵਿੱਚ ਮਦਖਲ ਨਹੀਂ ਬਣਦੀ ਲੋਕ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਵਿੱਚ ਕੋਈ ਕਈ ਵਾਰ ਦੋਨੋਂ ਹੀ ਢੜੇ ਸਾਡੇ ਨਾਲ ਨਹੀਂ ਜਾਂ ਦੋਨੋਂ ਢੜੇ ਜਿਹੜੇ ਨੇ ਆਪਸ ਵਿੱਚ ਪਿੰਡ 'ਚ ਇੱਕ ਪਾਰਟੀ ਨਾਲ ਕਨੈਕਟਡ ਨੇ ਇਸ ਇਲੈਕਸ਼ਨ 'ਚ ਦਖਲਅੰਦਾਜ਼ੀ ਘੱਟ ਲੇਕਿਨ ਇਨਸਾਫ ਪਸੰਦੀਨਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਜੰਬੂਰੀਅਤ ਵਿੱਚ ਵਿਸ਼ਵਾਸ لوکاں دا ਵਿਸ਼ਵਾਸ ਟੁੱਟਦਾ ਜਾ ਰਿਹਾ ਸਾਰੇ ਦੇਸ਼ ਵਿੱਚ ਪੈਨੂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸ਼ੋਰ ਮੱਚਦੇ ਰਹਾ ਕਦੀ ਈਵੀਐਮ ਦੇ ਮੁਤਲਕ ਕਦੀ ਜਿਹੜਾ ਖਰਚੇ ਦੀ ਲਿਮਿਟ ਬਣੀ ਹੁਣ ਮੇਰੇ ਖਿਆਲ ਆ ਕਿ 40 ਹਜ਼ਾਰ ਕਿ 30 ਹਜ਼ਾਰ ਰੁਪਏ ਖਰਚੇ ਦੀ ਲਿਮਿਟ ਬਣੀ ਹੈ ਸਰਪੰਚੀ ਦੀ ਤਾਂ ਚੌਂ ਕਮਿਸ਼ਨ ਦੇ ਨੱਕ ਦੇ ਥੱਲੇ ਇਲੈਕਸ਼ਨ ਹੋਣੀ ਹੈ ਤੇ ਲੱਗਣੇ ਹੈਗੇ ਪੈਸੇ ਕਈ ਕਈ ਲੱਖ ਕਈ ਕਈ ਤਰ੍ਹਾਂ ਦੀਆਂ ਉੱਥੇ ਲਾਲਚ ਦਿੱਤਾ ਜਾਣਾ ਵੋਟਰ ਨੂੰ ਸੋ ਉਹਦਾ ਖਰਚਾ ਬੰਨਨ ਦਾ ਫਾਇਦਾ ਕੀ ਆ ਅਸਲ ਵਿੱਚ ਤਾਂ ਮੈਂ ਜਿਹੜੀ ਇੱਕ ਦਿਨ ਪਹਿਲਾਂ ਵੀ ਇੰਟਰਵਿਊ ਵਿੱਚ ਗੱਲ ਕੀਤੀ ਸੀ ਉਹ ਕਹਿ ਦਿੰਦਾ ਇਸ ਦੇਸ਼ ਨੂੰ ਲਗਭਗ 80 ਸਾਲ ਹੋ ਚਲੇ ਆ ਇਹਦੇ ਸਿਰਫ ਬਹੁਤ ਵੱਡੇ ਪੱਧਰ ਤੋਂ ਰਿਫਾਰਮਸ ਦੀ ਲੋੜ ਹੈ ਸਭ ਤੋਂ ਵੱਡੀ ਰਿਫਾਰਮਸ ਦੀ ਲੋੜ ਹੈ ਚੋਣ ਪ੍ਰਣਾਲੀ ਹੋਰ ਉਸ ਤੋਂ ਅੱਗੇ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ ਲੋਕੀ ਧੱਕੇ ਖਾ ਰਹੇ ਨੇ ਜਿੱਥੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਪਿਛਤਾਚਾਰ ਸਿਨੇਦਾ ਇਵਨ ਪੰਜਾਬ ਦੇ ਵਿੱਚ ਔਰ ਨਾਲ ਅਲਟੀਮੇਟਲੀ ਜੁਡੀਸ਼ੀਅਲ ਰਿਫਾਰਮਸ ਜੀ ਜਸਟਿਸ ਸਾਹਿਬ ਆਪ ਕਹਿ ਰਹੇ ਨੇ ਕਿ ਥਲੜੀਆਂ ਅਦਾਲਤਾਂ ਇਨਸਾਫ ਨਹੀਂ ਦੇ ਰਹੀਆਂ ਉਹਨਾਂ ਦਾ ਕੰਮ ਹਾਈ ਕੋਰਟ ਕੋ ਜਮਾ ਹੁੰਦਾ ਹਾਈ ਕੋਰਟ ਦਾ ਕੰਮ ਸਾਡੇ ਕੋਲ ਜਮਾ ਹੁੰਦਾ ਤੇ ਫਿਰ ਰਿਫਾਰਮਸ ਕਰੋ ਨਾ ਲਾਈਕਵਾਇਸ ਮੀਡੀਆ ਦਾ ਰਿਫਾਰਮਸ ਅੱਜ ਸਾਰਾ ਉਹ ਜੇਦੀ ਸਰਕਾਰ ਬਣ ਜੰਦੀ ਉਹ মিডিਆ ਨੂੰ ਕਲੱਚ ਲੈਂਦਾ ਵਾ ਜਾਂ ਪੈਸੇ ਦੇ ਕੇ ਕਲੱਚ ਲੈਂਦਾ ਜਾਂ ਪਰਚੇ ਦਰਜ ਕਰਕੇ ਜਿਵੇਂ ਕਿ ਹੁਣੇ ਮਾਲਵਿੰਦ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਜਾਂ ਪਹਿਲਾਂ ਐਕਟੀਵਿਸਟ ਤੇ ਪਰਚੇ ਦਰਜ ਕੀਤਾ ਇਦਾਂ মিডিਆ ਦੇ ਉੱਤੇ ਪਰਚੇ ਦਰਜ ਕਰ ਟਵਿੱਟਰ ਹੈਂਡਲ ਬਲੌਕ ਕਰ ਫੇਸਬੁੱਕ ਅਕਾਊਂਟ ਬਲੌਕ ਕਰ ਇਹ ਤਾਂ ਫਿਰ ਕੋਈ ਬਦਲਾਅ ਨਾ ਹੋਇਆ ਇਹ ਤਾਂ ਫਿਰ ਵਿੜਾ ਗੱਤ ਜਿਹਨੂੰ ਕਹਿੰਦੇ ਆ ਕਿ ਚੋਣ ਪ੍ਰਣਾਲੀ ਦਾ ਸਾਡੀ ਸੂਬੇ ਦਾ ਜਿਹੜਾ ਕਿ ਸੂਬਾ ਆਲਰੇਡੀ ਇੱਕ ਕਿਸੇ ਵੇਲੇ ਸੁਪਰੀਮ ਸੂਬਾ ਸੀਗਾ ਡਿੱਗਦਾ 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 ਅੱਜ ਆਪਾਂ ਕਿੰਨਾ ਕਰਜ਼ਾ ਚੱਕ ਰਹੇ ਆ ਆਪਾਂ ਇੰਦਰ ਕੋ ਜਾ ਕੇ ਮੰਗ ਕਰ ਰਹੇ ਕਿ ਸਾਡੀ ਕਰਜ਼ੇ ਦੀ ਲਿਮਿਟ ਪੰਜਾਬ ਦੀ ਘੱਟੋ ਘੱਟ 10000 ਕਰੋੜ ਰੁਪਏ ਨਾਰਮਲ ਕਰਜ਼ਾ ਲੈਣ ਦੀ ਸਾਲਾਨਾ ਹੱਦ ਨੂੰ ਵਧਾਇਆ ਜਾਵੇ 35000 ਲੈ ਸਕਦੇ ਸੀ ਸਾਨੂੰ 45000 ਕੋਟ ਚੱਕ ਲੈਣ ਦੋ ਅੱਜ ਪੰਜਾਬ ਦਾ ਕਰਜ਼ਾ ਪਿਛਲੇ 1 ਸਾਲ ਵਿੱਚ ਆਲਮੋਸਟ 1 ਲੱਖ ਕਰੋੜ ਰੁਪਏ ਐਡ ਹੋ ਗਿਆ ਸੋ ਮੇਰੀ ਸਾਰੇ ਵੋਟਰਸ ਨੂੰ ਬੇਨਤੀ ਹੈ ਕਿ ਸਾਰੇ ਸਮੂਹਿਕ ਹਾਲਾਤ ਪੰਜਾਬ ਦੇ ਮੱਦੇ ਨਜ਼ਰ ਰੱਖ ਕੇ ਥਾਣਿਆਂ ਤਹਿਸੀਲਾਂ ਤੱਕ ਦੇਖ ਕੇ ਉਪਰ ਸਰਕਾਰ ਦੀ ਕਾਰਜਸ਼ੈਲੀ ਦੇਖ ਕੇ ਫਿਰ ਪੰਜਾਬ ਦੇ ਵਿੱਚ ਪਿੰਡਾਂ 'ਚ ਚੋਣਾਂ ਤੰਦੇ ਵਿੱਚ ਵੋਟਾਂ ਪਾਓ ਤੇ ਚੰਗੇ ਬੰਦੇ ਜਿਨ੍ਹਾਂ ਨੂੰ ਸਰਵੇਖਣ ਕਰਕੇ ਨੇ ਕਿ ਇਹ ਮੈਂ ਪਾਨੇ ਮੈਂ ਧੜੇ ਨਾਲ ਜੁੜਿਆ ਤੇ ਇਸ ਕਰਕੇ ਹੀ ਮੈਂ ਵੋਟ ਪਾਣੀ ਤੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਧਰਿਆਾਂ ਦੇ ਵਾਲੀ ਇੱਕ ਜਿਹੜਾ ਲੀਡਰਸ਼ਿਪ ਤੁਹਾਨੂੰ ਮਿਲੇਗੀ ਉਹ ਪੂਰੀ ਲੀਡਰਸ਼ਿਪ ਆਵੇਗੀ ਬਸ ਅਜਦਾ ਸੀ ਲੇਕਿਨ ਜਿਸ ਤੰਗ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਗੁਪਤ ਤਰੀਕੇ ਨਾਲ ਚੋਰ ਦਰਵਾਜ਼ੇ ਰਾਹੀਂ ਕਬਰਹਾਟ ਵਿੱਚ ਆਣ ਕੇ ਔਰ ਕਾਇਰਤਾ ਦਾ ਸਬੂਤ ਦਿੰਦੇ ਆ ਅਫਸਰਾਂ ਸਾਹਿਬ ਦਾ ਦੁਰਉਪਯੋਗ ਕਰਕੇ ਵਾਰਡ ਬੰਦੀਆਂ ਲੁਕਾ ਲੁਕੋ ਕੇ ਵੋਟਰ ਸੂਚੀਆਂ ਲੁਕੋ ਕੇ ਔਰ ਜਿਹੜੀ ਰੋਸਟਰ ਬਣਾਉਣਾ ਸਰਪੰਚੀ ਦਾ ਉਹਨੂੰ ਤੁਥ ਮੁਥ ਕਰਕੇ ਪਿੰਡਾਂ ਦੇ ਵਿੱਚ ਬਾਰ ਬਾਰ ਕੇ ਇਹ ਸਾਡੇ ਉਲਟਾ ਇਹਨੂੰ ਰਿਜ਼ਰਵ ਕਰ ਦਿਓ ਇਹ ਸਾਡੇ ਹੱਕ ਚ ਐਸੂ ਓਪਨ ਕਰ ਦਿਓ ਛੋਟੀ ਮੋਟੀ ਪੰਚਾਇਤਾਂ ਜਿੱਦ ਸਾਡੇ ਹੋ ਲੇਕਿਨ ਯਾਦ ਰੱਖੇ ਕਿ 2027 ਵਿੱਚ ਤੁਹਾਡਾ ਬਿਸਤਰਾ ਗੋਲ ਲੋਕੀ ਕਰ ਦੇਣਗੇ ਅਗਰ ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਪ੍ਰਸਤੂ ਕਰੋਗੇ ਇਹ ਬਦਲਾਅ ਨਹੀਂ ਕਿ ਬਦਲੇ ਦੀ ਸਰਕਾਰ ਸਾਨੂੰ ਨਜ਼ਰ ਆ ਰਹੀ ਸੋ ਮੈਂ ਅੱਜ ਦੇ ਮੇਰੇ ਇਸ ਵਿਸ਼ੇ ਨਾਲ ਤੁਹਾਨੂੰ ਜੁੜਨ ਵਾਸਤੇ ਬੇਨਤੀ ਕੀਤੀ ਸੀ ਅਗਰ ਠੀਕ ਲੱਗਿਆ ਤਾਂ ਸਾਰਿਆਂ ਨਾਲ ਸ਼ੇਅਰ ਕਰਨਾ ਥੋੜਾ ਸਾਰਿਆਂ ਦਾ ਜੋਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ